ਸਵਾਗਤ ਹੈ ਜੀ ਨਵੀਂ ਕਹਾਣੀ ਵਿੱਚ। ਦੋਸਤੋ, ਕਹਾਣੀ ਸੁਣਨ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਹਾਣੀ ਕਿਵੇਂ ਲੱਗੀ। ਇੱਕ ਪਤੀ ਪਤਨੀ ਦਾ ਜੋੜਾ, ਜਿਨ੍ਹਾਂ ਦੇ ਵਿਆਹ ਨੂੰ ਨੌਂ ਸਾਲ ਹੋ ਗਏ ਸੀ, ਪਰ ਇਕੱਠੇ ਉਹ ਤਿੰਨ ਸਾਲ ਹੀ ਰਹੇ ਸੀ ਤੇ ਛੇ ਸਾਲ ਉਹ ਕੋਰਟ ਦੇ ਚੱਕਰ ਲਾਉਂਦੇ ਰਹਿੰਦੇ ਹਨ ਕਿ ਕਿਸੇ ਤਰੀਕੇ ਸਾਡਾ ਤਲਾਕ ਹੋ ਜਾਵੇ ਤੇ ਅਸੀਂ ਅਲੱਗ ਹੋ ਕੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿ ਸਕੀਏ। ਦੋਸਤੋ, ਆਖਿਰ ਅਜਿਹੀ ਕਿਹੜੀ ਗੱਲ ਸੀ ਜਿਸ ਦੀ ਵਜ੍ਹਾ ਕਰਕੇ ਉਹ ਦੋਵੇਂ ਤਲਾਕ ਲੈਣਾ ਚਾਹੁੰਦੇ ਸੀ? ਆਓ ਇਸ ਬਾਰੇ ਜਾਣਦੇ ਹਾਂ। ਜੋ ਲੜਕਾ ਸੀ ਉਸ ਦਾ ਨਾਮ ਰਮੇਸ਼ ਹੈ ਤੇ ਉਹ ਲਖਨਊ ਵਿੱਚ ਬਿਜ਼ਨਸ ਕਰਦਾ ਸੀ ਤੇ ਲੜਕੀ ਦਾ ਨਾਮ ਨੇਹਾ ਹੁੰਦਾ ਹੈ, ਉਹ ਵੀ ਉੱਥੇ ਹੀ ਨੌਕਰੀ ਕਰਦੀ ਸੀ। ਰਮੇਸ਼ ਤੇ ਨੇਹਾ ਇੱਕ ਦੂਜੇ ਨੂੰ ਪਸੰਦ ਕਰਨ ਲੱਗਦੇ ਹਨ। ਉਹਨਾਂ ਦੋਵਾਂ ਦਾ ਵਿਆਹ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੇ ਪਰਿਵਾਰਾਂ ਨੂੰ ਇਸ ਗੱਲ ਦਾ ਕੋਈ ਵੀ ਇਤਰਾਜ਼ ਨਹੀਂ ਸੀ। ਉਹ ਦੋਵੇਂ ਪੜ੍ਹੇ ਲਿਖੇ ਹੋਣ ਦੇ ਨਾਲ-ਨਾਲ ਵਧੀਆ ਕਮਾਉਂਦੇ ਵੀ ਸੀ। ਉਹਨਾਂ ਦੇ ਵਿਆਹ ਤੋਂ ਬਾਅਦ ਇੱਕ ਦੋ ਸਾਲ ਤਾਂ ਵਧੀਆ ਬਤੀਤ ਹੋ ਜਾਂਦੇ ਹਨ, ਪਰ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਛੋਟੇ-ਛੋਟੇ ਝਗੜੇ ਹੋਣ ਲੱਗਦੇ ਹਨ। ਇਸੇ ਦੌਰਾਨ ਹੀ ਉਹਨਾਂ ਦੇ ਘਰ ਇੱਕ ਬੇਟਾ ਜਨਮ ਲੈਂਦਾ ਹੈ, ਪਰ ਉਹਨਾਂ ਦੇ ਝਗੜੇ ਖਤਮ ਨਹੀਂ ਹੁੰਦੇ ਤੇ ਗੱਲ ਜ਼ਿਆਦਾ ਵੱਧ ਜਾਂਦੀ ਹੈ। ਜਦੋਂ ਨੇਹਾ ਤੇ ਰਮੇਸ਼ ਦਾ ਬੇਟਾ ਪੰਜ ਛੇ ਮਹੀਨੇ ਦਾ ਹੁੰਦਾ ਹੈ ਤਾਂ ਨੇਹਾ ਆਪਣੇ ਬੇਟੇ ਨੂੰ ਲੈ ਕੇ ਪੇਕੇ ਘਰ ਚਲੀ ਜਾਂਦੀ ਹੈ ਤੇ ਉੱਥੇ ਰਹਿ ਕੇ ਹੀ ਨੌਕਰੀ ਕਰਨ ਲੱਗ ਪੈਂਦੀ ਹੈ। ਨੇਹਾ ਦੇ ਮਾਤਾ-ਪਿਤਾ ਨੇ ਉਸ ਨੂੰ ਬਹੁਤ ਸਮਝਾਇਆ ਕਿ ਬੇਟੀ, ਝਗੜੇ ਤਾਂ ਹਰ ਘਰ, ਹਰ ਪਤੀ ਪਤਨੀ ਵਿੱਚ ਹੁੰਦੇ ਹਨ, ਪਰ ਤੂੰ ਤਾਂ ਆਪਣਾ ਘਰ ਹੀ ਛੱਡ ਕੇ ਆ ਗਈ। ਰਮੇਸ਼ ਦੇ ਨਾਲ ਵਿਆਹ ਵੀ ਤਾਂ ਤੇਰੀ ਮਰਜ਼ੀ ਦੇ ਨਾਲ ਹੀ ਹੋਇਆ ਸੀ, ਫਿਰ ਹੁਣ ਕੀ ਹੋ ਗਿਆ ਹੈ? ਨੇਹਾ ਨੇ ਕਿਹਾ, ਚਾਹੇ ਰਮੇਸ਼ ਦੇ ਕੋਲ ਬਹੁਤ ਪੈਸਾ ਹੈ, ਪਰ ਉਸਦੀ ਸੋਚ ਬਹੁਤ ਛੋਟੀ ਹੈ। ਮੈਂ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦੀ ਹਾਂ। ਜਦੋਂ ਰਮੇਸ਼ ਦੇ ਨਾਲ ਗੱਲ ਹੋਈ ਤਾਂ ਉਸਨੇ ਕਿਹਾ ਕਿ ਇਸ ਦਾ ਬੋਲਣ ਦਾ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ। ਨੇਹਾ ਦੇ ਮਾਤਾ-ਪਿਤਾ ਨੇ ਰਮੇਸ਼ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਪਿਛਲੇ ਢਾਈ ਸਾਲ ਤੋਂ ਨਾਲ ਰਹਿ ਰਹੇ ਹੋ, ਉਸ ਸਮੇਂ ਨੇਹਾ ਦਾ ਬੋਲਣ ਦਾ ਤਰੀਕਾ ਸਹੀ ਸੀ। ਤਾਂ ਰਮੇਸ਼ ਨੇ ਇਹ ਕਹਿ ਕੇ ਗੱਲ ਟਾਲ ਦਿੱਤੀ ਕਿ ਤੁਸੀਂ ਚਿੰਤਾ ਨਾ ਕਰੋ, ਸਭ ਕੁਝ ਆਪੇ ਠੀਕ ਹੋ ਜਾਵੇਗਾ। ਪਰ ਨੇਹਾ ਕੋਰਟ ਦੇ ਵਿੱਚ ਕੁਝ ਦਿਨ ਬਾਅਦ ਕੇਸ ਕਰ ਦਿੰਦੀ ਹੈ ਕਿ ਮੈਨੂੰ ਰਮੇਸ਼ ਕੋਲੋਂ ਤਲਾਕ ਚਾਹੀਦਾ ਹੈ ਤਾਂ ਜੋ ਮੈਂ ਉਸ ਤੋਂ ਆਪਣਾ ਤੇ ਬੱਚੇ ਦਾ ਖਰਚਾ ਲੈ ਸਕਾਂ। ਜਦੋਂ ਇਹ ਗੱਲ ਰਮੇਸ਼ ਨੂੰ ਪਤਾ ਲੱਗਦੀ ਹੈ ਤਾਂ ਉਹ ਵੀ ਕਹਿੰਦਾ ਹੈ ਕਿ ਮੈਨੂੰ ਤਲਾਕ ਦੇਣ 'ਚ ਕੋਈ ਪਰੇਸ਼ਾਨੀ ਨਹੀਂ ਹੈ, ਮੈਂ ਤਿਆਰ ਹਾਂ। ਫਿਰ ਕੋਰਟ ਦੇ ਵਿੱਚ ਕੇਸ ਦੀਆਂ ਤਰੀਕਾਂ ਪੈਂਦੀਆਂ ਨੂੰ ਛੇ ਸਾਲ ਲੰਘ ਜਾਂਦੇ ਹਨ। ਦੋਵੇਂ ਇਸੇ ਉਡੀਕ ਵਿੱਚ ਹੁੰਦੇ ਹਨ ਕਿ ਕਦੋਂ ਸਾਡਾ ਤਲਾਕ ਹੋਵੇਗਾ। ਹੁਣ ਉਹਨਾਂ ਦਾ ਬੇਟਾ ਵੀ ਛੇ ਸਾਲ ਦਾ ਹੋ ਗਿਆ ਸੀ।
ਪਰ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਰਮੇਸ਼ ਮੇਰਾ ਪਿਤਾ ਹੈ। ਪਰ ਉਸਦੇ ਨਾਨਾ ਨਾਨੀ ਉਸ ਨੂੰ ਹਮੇਸ਼ਾ ਦੱਸਦੇ ਰਹਿੰਦੇ ਸੀ। ਫਿਰ ਜਦੋਂ ਆਖਰੀ ਤਰੀਕ ਹੁੰਦੀ ਹੈ ਤਾਂ ਜੱਜ ਸਾਹਿਬ ਕੋਰਟ ਵਿੱਚ ਬੱਚੇ ਨੂੰ ਵੀ ਨਾਲ ਲੈ ਕੇ ਆਉਣ ਲਈ ਕਹਿੰਦੇ ਹਨ, ਕਿਉਂਕਿ ਹੁਣ ਬੱਚੇ ਤੋਂ ਵੀ ਪੁੱਛਿਆ ਜਾਣਾ ਸੀ ਕਿ ਉਹ ਕਿਸ ਦੇ ਨਾਲ ਰਹਿਣਾ ਚਾਹੁੰਦਾ ਹੈ। ਜੱਜ ਸਾਹਿਬ ਸੋਚਦੇ ਸੀ, ਦੋਵੇਂ ਪੜ੍ਹੇ ਲਿਖੇ ਹਨ, ਸ਼ਾਇਦ ਬੱਚੇ ਦੀ ਖਾਤਰ ਦੋਵਾਂ ਵਿੱਚ ਸੁਲ੍ਹਾ ਹੋ ਜਾਵੇ। ਫਿਰ ਜੱਜ ਸਾਹਿਬ ਨੇਹਾ ਤੇ ਰਮੇਸ਼ ਦੋਵਾਂ ਨੂੰ ਪੁੱਛਦੇ ਹਨ ਕਿ ਤੁਹਾਡਾ ਹੁਣ ਕੀ ਫੈਸਲਾ ਹੈ, ਕੀ ਤੁਸੀਂ ਅਜੇ ਵੀ ਤਲਾਕ ਲੈਣਾ ਚਾਹੁੰਦੇ ਹੋ? ਤਾਂ ਦੋਵੇਂ ਹਾਂ ਵਿੱਚ ਜਵਾਬ ਦਿੰਦੇ ਹਨ ਕਿ ਅਸੀਂ ਤਾਂ ਬਹੁਤ ਸਮੇਂ ਤੋਂ ਤਲਾਕ ਲੈਣਾ ਚਾਹੁੰਦੇ ਹਾਂ, ਪਰ ਤੁਸੀਂ ਹੀ ਇੰਨਾ ਜ਼ਿਆਦਾ ਸਮਾਂ ਲਗਾ ਦਿੱਤਾ ਹੈ, ਅਸੀਂ ਹੁਣ ਇਕੱਠੇ ਨਹੀਂ ਰਹਿ ਸਕਦੇ ਹਾਂ। ਉਹਨਾਂ ਦਾ ਬੇਟਾ ਇਹ ਸਾਰੀਆਂ ਗੱਲਾਂ ਸੁਣ ਰਿਹਾ ਹੁੰਦਾ ਹੈ। ਫਿਰ ਲੜਕੇ ਨੂੰ ਬੁਲਾਇਆ ਜਾਂਦਾ ਹੈ ਤੇ ਉਸ ਤੋਂ ਪੁੱਛਿਆ ਗਿਆ ਕਿ ਬੇਟਾ, ਤੁਸੀਂ ਦੱਸੋ ਕਿਸ ਦੇ ਨਾਲ ਰਹਿਣਾ ਹੈ, ਆਪਣੀ ਮੰਮੀ ਨਾਲ ਜਾਂ ਪਾਪਾ ਨਾਲ? ਬੱਚਾ ਛੋਟਾ ਹੋਣ ਕਰਕੇ ਉਸ ਨੂੰ ਇੰਨੀ ਸਮਝ ਨਹੀਂ ਸੀ ਕਿ ਤਲਾਕ ਦਾ ਕੀ ਮਤਲਬ ਹੁੰਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤਾਂ ਦੋਵਾਂ ਦੇ ਨਾਲ ਹੀ ਰਹਿਣਾ ਚਾਹੁੰਦਾ ਹਾਂ। ਜੱਜ ਸਾਹਿਬ ਬੱਚੇ ਦੀ ਗੱਲ ਸੁਣ ਕੇ ਚੁੱਪ ਕਰ ਜਾਂਦੇ ਹਨ ਕਿ ਇਸ ਨੂੰ ਹੁਣ ਕਿਵੇਂ ਸਮਝਾਇਆ ਜਾਵੇ। ਫਿਰ ਜੱਜ ਸਾਹਿਬ ਨੇ ਕਿਹਾ, ਬੇਟਾ, ਇੰਜ ਨਹੀਂ ਹੋ ਸਕਦਾ, ਤੁਹਾਡੇ ਮੰਮੀ ਪਾਪਾ ਇਕੱਠੇ ਨਹੀਂ ਰਹਿਣਾ ਚਾਹੁੰਦੇ ਹਨ, ਇਹ ਤਾਂ ਇੱਕ ਦੂਜੇ ਤੋਂ ਤਲਾਕ ਚਾਹੁੰਦੇ ਹਨ। ਹੁਣ ਤੁਸੀਂ ਇਹ ਫੈਸਲਾ ਕਰੋ ਕਿ ਤੁਸੀਂ ਕਿਸ ਦੇ ਨਾਲ ਰਹਿਣਾ ਹੈ, ਮੰਮੀ ਨਾਲ ਜਾਂ ਪਾਪਾ ਨਾਲ? ਉਹਨਾਂ ਦੇ ਬੇਟੇ ਫਿਰ ਉਹੀ ਗੱਲ ਕਹਿੰਦਾ ਹੈ ਕਿ ਮੈਂ ਤਾਂ ਦੋਵਾਂ ਦੇ ਨਾਲ ਰਹਿਣਾ ਚਾਹੁੰਦਾ ਹਾਂ। ਜੱਜ ਸਾਹਿਬ ਕਹਿੰਦੇ ਹਨ, ਬੇਟਾ, ਇਹ ਗੱਲ ਤੇਰੀ ਮੰਮੀ ਪਾਪਾ ਨਹੀਂ ਸਮਝ ਰਹੇ ਕਿ ਤੂੰ ਇਹਨਾਂ ਦੋਵਾਂ ਦੇ ਨਾਲ ਰਹਿਣਾ ਚਾਹੁੰਦਾ ਹੈ, ਉਹ ਤਾਂ ਵੱਖ ਹੋਣਾ ਚਾਹੁੰਦੇ ਹਨ। ਉਹਨਾਂ ਦਾ ਬੇਟਾ ਕਹਿੰਦਾ, ਜਦੋਂ ਮੈਂ ਇਹਨਾਂ ਦੋਵਾਂ ਦੇ ਨਾਲ ਰਹਿਣਾ ਚਾਹੁੰਦਾ ਹਾਂ ਤੇ ਕੀ ਇਹ ਮੇਰੇ ਲਈ ਦੋਵੇਂ ਇਕੱਠੇ ਨਹੀਂ ਰਹਿ ਸਕਦੇ ਹਨ? ਕਿਉਂਕਿ ਮੈਂ ਤਾਂ ਇਹਨਾਂ ਦੋਵਾਂ ਦੇ ਨਾਲ ਹੀ ਰਹਿਣਾ ਚਾਹੁੰਦਾ ਹਾਂ। ਜੇਕਰ ਇਹ ਦੋਵੇਂ ਮੇਰੇ ਲਈ ਇਕੱਠੇ ਨਹੀਂ ਰਹਿ ਸਕਦੇ ਤਾਂ ਮੈਨੂੰ ਵੀ ਇਹਨਾਂ ਦੋਵਾਂ ਤੋਂ ਤਲਾਕ ਚਾਹੀਦਾ ਹੈ। ਉਸ ਬੱਚੇ ਦੀ ਗੱਲ ਸੁਣ ਕੇ ਉਸ ਦੇ ਮਾਤਾ-ਪਿਤਾ ਤੇ ਜੱਜ ਸਾਹਿਬ ਹੈਰਾਨ ਹੋ ਜਾਂਦੇ ਹਨ। ਰਮੇਸ਼ ਤੇ ਨੇਹਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਫਿਰ ਜੱਜ ਸਾਹਿਬ ਨੇ ਉਸ ਬੱਚੇ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਆਪਣੇ ਗਲ ਨਾਲ ਲਗਾ ਕੇ ਹਾਂ ਵਿੱਚ ਸਿਰ ਹਿਲਾਉਂਦੇ ਹਨ। ਆਪਣੇ ਬੇਟੇ ਦੀ ਗੱਲ ਸੁਣਨ ਤੋਂ ਬਾਅਦ ਨੇਹਾ ਤੇ ਰਮੇਸ਼ ਦੋਵਾਂ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਭਾਵੇਂ ਸਾਡੀ ਆਪਸ ਵਿੱਚ ਨਹੀਂ ਬਣਦੀ ਹੈ, ਪਰ ਸਾਡੇ ਬੱਚੇ ਨੂੰ ਸਾਡੀ ਦੋਵਾਂ ਦੀ ਜ਼ਰੂਰਤ ਹੈ। ਫਿਰ ਰਮੇਸ਼ ਨੇ ਕਿਹਾ, ਜੱਜ ਸਾਹਿਬ, ਭਾਵੇਂ ਮੇਰੀ ਆਪਣੀ ਪਤਨੀ ਨਾਲ ਨਹੀਂ ਬਣਦੀ ਹੈ, ਪਰ ਮੈਂ ਆਪਣੇ ਬੱਚੇ ਦੇ ਲਈ ਉਸ ਦੇ ਨਾਲ ਰਹਿਣ ਲਈ ਤਿਆਰ ਹਾਂ। ਫਿਰ ਜੱਜ ਸਾਹਿਬ ਨੇਹਾ ਨੂੰ ਪੁੱਛਦੇ ਹਨ ਤਾਂ ਉਹ ਵੀ ਕਹਿੰਦੀ ਹੈ ਕਿ ਮੈਂ ਵੀ ਆਪਣੇ ਬੱਚੇ ਦੇ ਲਈ ਸਾਰੀ ਉਮਰ ਆਪਣੇ ਪਤੀ ਦੇ ਨਾਲ ਰਹਿਣ ਲਈ ਤਿਆਰ ਹਾਂ। ਜੱਜ ਸਾਹਿਬ ਬਹੁਤ ਖੁਸ਼ ਹੁੰਦੇ ਹਨ ਤੇ ਉਹਨਾਂ ਦੇ ਤਲਾਕ ਦਾ ਜੋ ਕੇਸ ਚੱਲ ਰਿਹਾ ਸੀ ਉਸ ਨੂੰ ਰੱਦ ਕਰ ਦਿੰਦੇ ਹਨ। ਦੋਸਤੋ, ਬੱਚੇ ਦੀ ਇੱਕ ਗੱਲ ਨੇ ਆਪਣੇ ਮਾਤਾ-ਪਿਤਾ ਦੀ ਸੋਚ ਨੂੰ ਬਦਲ ਦਿੱਤਾ ਸੀ।
ਹੁਣ ਉਹ ਆਪਣੇ ਮਾਤਾ-ਪਿਤਾ ਦੇ ਨਾਲ ਖੁਸ਼ੀ-ਖੁਸ਼ੀ ਰਹਿ ਰਿਹਾ ਹੈ। ਦੋਸਤੋ, ਲੜਾਈ ਝਗੜੇ ਹਰ ਘਰ ਵਿੱਚ ਹੁੰਦੇ ਹਨ, ਪਰ ਹਰ ਇੱਕ ਪਤੀ ਪਤਨੀ ਨੂੰ ਤਲਾਕ ਦਾ ਫੈਸਲਾ ਲੈਣ ਤੋਂ ਪਹਿਲਾਂ ਆਪਣੇ ਬੱਚਿਆਂ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਕੋਈ ਵੀ ਬੱਚਾ ਆਪਣੇ ਮਾਤਾ-ਪਿਤਾ 'ਚੋਂ ਇੱਕ ਨੂੰ ਨਹੀਂ ਚੁਣ ਸਕਦਾ, ਉਸ ਨੂੰ ਇਹ ਫੈਸਲਾ ਲੈਣ ਦੇ ਲਈ ਮਜਬੂਰ ਕੀਤਾ ਜਾਂਦਾ ਹੈ। ਕਈ ਵਾਰ ਛੋਟੀ ਜਿਹੀ ਗੱਲ ਉਮਰ ਭਰ ਲਈ ਦੁੱਖ ਦਾ ਕਾਰਨ ਬਣ ਜਾਂਦੀ ਹੈ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।